ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer ghuman. ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਕਿਵੇਂ ਹੋ? I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਹਾਂਜੀ ਫੈਮਿਲੀ, ਮੈਂ ਵੀ ਬਿਲਕੁਲ ਠੀਕ ਹਾਂ। ਹਾਂਜੀ ਗਾਇਜ਼, ਜਿਹੜੀ ਮੇਰੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ, ਮੇਰੀ YouTube family ਦਾ thanks ਕਰਨਾ ਚਾਹੁੰਦੀ ਹਾਂ। ਤੇ ਹਾਂਜੀ ਗਾਇਜ਼, ਇਦਾਂ ਹੀ ਮੈਨੂੰ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ ਤੇ ਆਪਣਾ ਜਿਹੜਾ ਚੈਨਲ ਗਰੋ ਕਰ ਲੂਗਾ। ਤੇ ਇਸ ਤੋਂ ਬਾਅਦ ਹਾਂਜੀ ਗਾਇਜ਼, ਇਹ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਆਪਣੀ ਇਸ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਹਾਂਜੀ ਗਾਇਜ਼, ਮੰਮੀ ਕੱਲ੍ਹ ਸ਼ਾਮ ਗਏ ਸੀ ਬਾਜ਼ਾਰ ਤੇ ਬਾਜ਼ਾਰ ਤੋਂ ਮੰਮੀ ਲੈ ਕੇ ਆਏ ਮੇਰੇ ਲਈ ਸੂਟ ਤੇ ਆਪਣੇ ਲਈ ਸੂਟ। ਦੋ ਸੂਟ ਜਿਹੜੇ ਪਹਿਲਾਂ ਦਿਖਾਏ ਸੀ ਉਹ ਮੰਮੀ ਦੇ ਸੀਗੇ ਤੇ ਇਹ ਤਿੰਨ ਸੂਟ ਮੰਮੀ ਮੇਰੇ ਲਈ ਲੈ ਕੇ ਆਏ ਨੇ ਤੇ ਬੜੇ ਸੋਹਣੇ ਸੀ। ਜਿਹੜਾ ਇਹ ਸੂਟ ਹੈ, ਇਹ ਵਾਲੇ ਦੁਪੱਟੇ ਨਾਲ ਮੈਚਿੰਗ ਕਰਕੇ ਲੈ ਕੇ ਆਏ ਆ ਮੰਮੀ ਮੇਰੇ ਲਈ, ਤੇ ਮੰਮੀ ਡੈਡੀ ਲਈ ਵੀ ਲੈ ਕੇ ਆਏ ਆ ਤੇ ਵੀਰ ਲਈ ਵੀ ਕੱਪੜੇ ਲੈ ਕੇ ਆਇਆ। ਤੇ ਕਿਉਂਕਿ ਮੰਮੀ ਹਿਸਾਬ ਕਿਤਾਬ ਕਰਨ ਗਏ ਹੋਏ ਸੀਗੇ ਬਾਜ਼ਾਰ ਦੇ ਵਿੱਚ, ਫਿਰ ਉਹਨਾਂ ਨੇ ਸੋਚਿਆ ਵੀ ਚਲੋ ਥੋੜ੍ਹੇ ਬਹੁਤੇ ਜਿਹੜੇ ਕੱਪੜੇ ਆਪਾਂ ਲੈ ਜਾਂਦੇ ਹਾਂ ਫਿਰ ਬਾਅਦ ਦੇ ਵਿੱਚ, ਕਿਉਂਕਿ ਮੈਂ ਪਿੰਡ ਜਾਣਾ ਇਸ ਕਰਕੇ। ਤੇ ਹਾਂਜੀ ਗਾਇਜ਼, ਇਸ ਤੋਂ ਬਾਅਦ ਮੈਂ ਦਿਖਾਉਂਦੀ ਹਾਂ ਤੁਹਾਨੂੰ ਵੀਰ ਦੇ ਕੱਪੜੇ। ਤੇ ਇਹ ਸੀ ਦੋ ਤਿੰਨ ਪਰਨੇ ਵੀ ਮੰਮੀ ਲੈ ਕੇ ਆਏ ਸੀ, ਦੋ ਪਰਨੇ ਕੁਲਦੀਪ ਦੇ ਲੈ ਕੇ ਆਏ ਸੀਗੇ ਮੇਰੇ ਹਸਬੈਂਡ ਦੇ, ਤੇ ਇੱਕ ਇੱਕ ਦੋ ਪਰਨਾ ਤੇ ਇੱਕ ਪੱਗ ਮੰਮੀ ਡੈਡੀ ਦੀ ਲੈ ਕੇ ਆਏ ਸੀ। ਹਾਂਜੀ ਗਾਇਜ਼, ਇਹ ਵੀਰ ਦੀ ਵਾਈਟ ਫਰਾਕ ਸੀ ਤੇ ਉਸ ਤੋਂ ਬਾਅਦ ਇਹ ਵੀਰ ਦਾ ਨੇਵੀ ਬਲੂ ਪੈਂਟੀ ਨਾਲ ਸੈੱਟ ਤੇ ਬੜਾ ਸੋਹਣਾ ਸੀਗਾ। ਵਾਈਟ ਕਲਰ ਵੀਰ ਦੇ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਸੀਗਾ ਜਦੋਂ ਅਸੀਂ ਪਾ ਕੇ ਦੇਖਿਆ ਸੀ ਕੱਲ੍ਹ ਸ਼ਾਮ ਨੂੰ। ਤੇ ਹਾਂਜੀ ਗਾਇਜ਼, ਇਸ ਤੋਂ ਬਾਅਦ ਮੰਮੀ ਵੀਰ ਦੇ ਤਿੰਨ ਸੂਟ ਲੈ ਕੇ ਆਈ ਸੀਗੀ ਤੇ ਇਹ ਵਾਲਾ ਇਹ ਵਾਲਾ ਸੂਟ ਲਾਸਟ ਸੂਟ ਹੈ ਵੀਰ ਦਾ, ਤੇ ਇਹ ਹੈਗਾ ਜੀ ਕੋਟ ਸੈੱਟ। ਇਹ ਮੈਂ ਮੰਮੀ ਨੂੰ ਪਿੱਕ ਦਿਖਾਈ ਸੀ ਵੀ ਮੰਮੀ, ਮੈਨੂੰ ਇੱਦਾਂ ਦਾ ਸੂਟ ਚਾਹੀਦਾ ਵੀਰ ਦੇ ਲਈ, ਕਿਉਂਕਿ ਅਸੀਂ ਬਾਹਰ ਜਾਣਾ ਥੋੜ੍ਹੇ ਦਿਨਾਂ ਤੱਕ, ਵੀ ਚਲੋ ਘੁੰਮ ਫਿਰ ਆਵਾਂਗੇ ਤੇ ਬੱਚੇ ਦੇ ਸੋਹਣਾ ਵੀ ਲੱਗਦਾ ਸੋਹਣੇ ਕੱਪੜੇ ਪਾਏ ਹੋਏ, ਕਿਉਂਕਿ ਹੈ ਹੀ ਬਹੁਤ ਕਿਊਟ ਹੈ ਮੇਰੀ ਲਾਡੋ ਇਸ ਕਰਕੇ। ਤੇ ਇਹਨੂੰ ਫਿਰ ਇਸ ਨੇ ਸਾਰਿਆਂ ਨੂੰ ਦੱਸਿਆ ਵੀ ਮੰਮੀ, ਦਾਦੀ ਮੇਰੇ ਲਈ ਕੱਪੜੇ ਲੈ ਕੇ ਆਏ ਨੇ, ਮੈਂ ਨਾਨਕੇ ਪਾ ਕੇ ਜਾਣੇ ਆ, ਮੈਂ ਨਾਨਕੇ ਪਾ ਕੇ ਜਾਣੇ ਆ, ਤੇ ਇੱਦਾਂ ਕਰਦੀ ਫਿਰੀ ਗਈ ਕੱਲ੍ਹ ਸ਼ਾਮ ਨੂੰ। ਹਾਂਜੀ ਗਾਇਜ਼, ਸਵੇਰ ਦੇ ਜਿਹੜੇ ਸਾਢੇ ਕੁ ਛੇ ਦਾ ਟਾਈਮ ਸੀਗਾ ਤੇ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾ ਕੇ ਆ ਗਈ ਸੀ ਤੇ ਇੱਧਰ ਤੁਹਾਨੂੰ ਦਿਖਾਉਣ ਲੱਗ ਗਈ ਸੀ ਕੱਪੜੇ। ਫਿਰ ਉਸ ਤੋਂ ਬਾਅਦ ਲੱਗ ਗਈ ਸੀ ਇੱਥੇ ਮੈਂ ਝਾੜੂ ਲਗਾਉਣ। ਇਹ ਰੂਮ ਦੇ ਵਿੱਚ ਨਾ ਕਾਫੀ ਜ਼ਿਆਦਾ ਸਮਾਨ ਪਿਆ ਸੀਗਾ, ਰੇਹ ਵਗੈਰਾ ਪਈ ਸੀਗੀ ਤੇ ਪਿਆਜ਼ ਵਗੈਰਾ ਦਾ ਟੋਕਰਾ ਪਿਆ ਸੀਗਾ। ਤੇ ਫਿਰ ਮੈਂ ਸੋਚਿਆ ਵੀ ਚਲੋ ਥੋੜ੍ਹਾ ਬਹੁਤਾ ਆਪਾਂ ਡੀਪ ਕਲੀਨਿੰਗ ਕਰ ਹੀ ਦਿੰਦੇ ਹਾਂ। ਫਿਰ ਮੈਂ ਡਾਈਨਿੰਗ ਟੇਬਲ ਦੇ ਨੀਚੇ ਕਾਫੀ ਜ਼ਿਆਦਾ ਕੂੜਾ ਹੋ ਰਿਹਾ ਸੀ, ਉਹ ਸਾਰਾ ਇਕੱਠਾ ਕਰ ਲਿਆ ਸੀਗਾ।
ਜੀ ਗਾਇਜ਼, ਹੁਣ ਆ ਗਈ ਸੀ ਮੈਂ ਦੂਜੇ ਰੂਮ ਦੇ ਵਿੱਚ। ਇੱਧਰ ਸੋਫੇ ਤੇ ਨਾ ਡੈਡੀ ਦਾ ਇੱਕ ਪਰਨਾ ਪਿਆ ਸੀ ਮਸਟਰਡ ਕਲਰ ਦਾ, ਦੋ ਕੁੜਤੇ ਪਜਾਮੇ ਪਏ ਸੀਗੇ। ਇਹ ਡੈਡੀ ਨੇ ਸਟਿਚ ਕਰਨ ਦੇ ਲਈ ਦੇਣੀ ਸੀ, ਡੈਡੀ ਨੇ ਇੱਦਾਂ ਹੀ ਰੱਖ ਦਿੱਤੇ ਸੀਗੇ। ਤੇ ਡੈਡੀ ਨੂੰ ਇਸ ਵੀ ਚਲੋ ਸ਼ਾਮ ਨੂੰ ਵੀ, ਕੱਲ੍ਹ ਸ਼ਾਮ ਨੂੰ ਇਹ ਵੀ ਜਦੋਂ ਲੈ ਕੇ ਆਏ ਨੇ ਵੀ ਉਹਦੀ ਦੇ ਆਵਾਂਗੇ, ਪਰ ਡੈਡੀ ਨੇ ਦੇਣ ਜਾਣਾ ਸੀ, ਉਹਨਾਂ ਨੂੰ ਕੋਈ ਕੰਮ ਪੈ ਗਿਆ, ਫਿਰ ਉਹਨਾਂ ਨੇ ਇੱਥੇ ਰੱਖ ਦਿੱਤੇ ਸੀਗੇ। ਤੇ ਅੱਜ ਦੇਖੋ ਸਵੇਰੇ ਸ਼ਾਮ ਜਦੋਂ ਵੀ ਦੇ ਕੇ ਆਉਣਗੇ। ਤੇ ਹਾਂਜੀ ਗਾਇਜ਼, ਹੁਣ ਆ ਗਈ ਸੀ ਮੈਂ ਇੱਧਰ ਵਾਲੇ ਰੂਮ ਦੇ ਵਿੱਚ ਤੇ ਬੈੱਡ ਸ਼ੀਟ ਜਿਹੜੀ ਉਤਾਰ ਦਿੱਤੀ ਸੀ। ਤੇ ਜਦੋਂ ਦੇਖਿਆ ਗੱਦਿਆਂ ਦੇ ਨੀਚੇ ਡਸਟ ਬਹੁਤ ਜ਼ਿਆਦਾ ਹੋ ਰਹੀ ਸੀਗੀ, ਕਿਉਂਕਿ ਦੋ ਤਿੰਨ ਦਿਨ ਪਹਿਲਾਂ ਹਨੇਰੀ ਚੱਲੀ ਸੀ ਨਾ, ਉਹਦੇ ਕਰਕੇ ਬਹੁਤ ਜ਼ਿਆਦਾ ਵਿੰਡੋਜ਼ ਨਾਲੇ ਲੱਗੀਆਂ ਹੁੰਦੀਆਂ, ਫਿਰ ਵੀ ਕੂੜਾ ਜਿਹੜਾ ਆ ਜਾਂਦਾ ਆ ਤੇ ਬਹੁਤ ਜ਼ਿਆਦਾ ਡਸਟ ਹੋ ਰਹੀ ਸੀਗੀ। ਤੇ ਦੋਨੇ ਗੱਦਿਆਂ ਨੂੰ ਨੀਚੇ ਉਤਾਰ ਕੇ ਜਿਹੜੀ ਉਹਨਾਂ ਦੇ ਡਸਟ ਕਲੀਨ ਕੀਤੀ ਪਹਿਲਾਂ ਮੈਂ ਸਭ ਤੋਂ ਪਹਿਲਾਂ। ਫਿਰ ਉਸ ਤੋਂ ਬਾਅਦ ਜਿਹੜੀ ਅੱਜ ਦੋਨੇ ਰੂਮਸ ਦੀ ਬੈੱਡ ਸ਼ੀਟ ਹੈ ਉਹ ਜਿਹੜੀ ਮੈਂ ਚੇਂਜ ਕਰ ਦਾਂਗੀ, ਕਿਉਂਕਿ ਕਾਫੀ ਦਿਨ ਹੋ ਗਏ ਬੈੱਡ ਸ਼ੀਟ ਜਿਹੜੀ ਮੈਂ ਚੇਂਜ ਨਹੀਂ ਸੀ ਕੀਤੀ, ਕਿਉਂਕਿ ਹੁਣ ਦੋ ਤਿੰਨ ਦਿਨਾਂ ਤੋਂ ਮੰਮੀ ਸਫਾਈ ਕਰ ਰਹੇ ਸੀ, ਝਾੜੂ ਪੋਚਾ ਮੰਮੀ ਕਰ ਦਿੰਦੇ ਸੀ ਤੇ ਮੈਂ ਜਿਹੜੀ ਸਵੇਰ ਦਾ ਰੋਟੀ ਪਾਣੀ ਸੀ ਉਹ ਮੈਂ ਕਰ ਲੈਂਦੀ ਸੀਗੀ, ਤਾਂ ਕਰਕੇ। ਤੇ ਹਾਂਜੀ ਗਾਇਜ਼, ਜਿਹੜੀ ਮੈਂ ਇੱਧਰ ਰੂਮ ਦੇ ਵਿੱਚ ਵਿਛਾ ਦਿੱਤੀ ਸੀਗੀ ਵਾਈਟ ਆਫ ਚਾਦਰ, ਤੇ ਬੜੀ ਸੋਹਣੀ ਲੱਗਦੀ ਜਦੋਂ ਵਿਛੀ ਹੁੰਦੀ ਆ ਤੇ ਮੈਨੂੰ ਬਹੁਤ ਜ਼ਿਆਦਾ ਪਿਆਰਾ ਕਲਰ ਲੱਗਦਾ ਇਹ। ਤੇ ਚਾਦਰ ਮੈਂ ਵਿਛਾ ਦਿੱਤੀ ਸੀ ਤੇ ਇਹਨੂੰ ਸੈੱਟ ਵੀ ਕਰ ਦਾਂਗੇ ਮੈਂ ਨਾਲ ਦੀ ਨਾਲ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਇਸ ਰੂਮ ਦਾ ਝਾੜੂ ਵਗੈਰਾ ਕੱਢ ਦਾਂਗੇ। ਹਾਂਜੀ ਗਾਇਜ਼, ਹੁਣ ਆ ਗਈ ਸੀ ਮੈਂ ਵਿੰਡੋਜ਼ ਵਾਲੀ ਸਾਈਡ। ਵਿੰਡੋਜ਼ ਵਾਲੀ ਸਾਈਡ ਜਾ ਕੇ ਦੇਖਿਆ ਬਹੁਤ ਜ਼ਿਆਦਾ ਡਸਟ ਆ ਰਹੀ ਸੀਗੀ, ਕਾਫੀ ਜ਼ਿਆਦਾ ਰੇਤਾ ਇਕੱਠਾ ਹੋਇਆ ਪਿਆ ਸੀਗਾ। ਤੇ ਫਿਰ ਨੀਚੇ ਵੀ ਜਿਹੜੇ ਬੈੱਡ ਦੇ ਨਾਲ ਲੱਗਵੀਂ ਥੋੜ੍ਹੀ ਜਿਹੀ ਜਗ੍ਹਾ ਰੱਖੀ, ਉੱਥੇ ਵੀ ਕਾਫੀ ਡਸਟ ਪੈ ਰਹੀ ਸੀਗੀ। ਫਿਰ ਨਾਲ ਦੀ ਨਾਲ ਮੈਂ ਇਹ ਵੀ ਕੂੜਾ ਕੱਢ ਦਿੱਤਾ ਸੀਗਾ। ਤੇ ਕਿਉਂਕਿ ਤੁਹਾਨੂੰ ਪਤਾ ਹੈ ਦੇਖੋ ਹਨੇਰੀਆਂ ਕਾਰਨ ਰੇਤਾ ਘੱਟਾ ਹਜੇ ਚੱਲਦਾ ਹੀ ਰਹੂਗਾ। ਵੈਸੇ ਮੈਂ ਡੇਲੀ ਮੈਨੂੰ ਜਿਹੜੀ ਕਲੀਨਿੰਗ ਦੀ ਆਦਤ ਹੈ ਇਹ ਮੈਨੂੰ ਬਣੀ ਹੋਈ ਹੈ, ਇਹ ਮੈਂ ਕਰਦੀ ਰਹਿੰਦੀ ਹਾਂ, ਮੇਰਾ ਸ਼ੌਂਕ ਵੀ ਹੈ, ਮੈਨੂੰ ਵਧੀਆ ਲੱਗਦਾ। ਦੇਖੋ ਜਿੰਨਾ ਤੱਕ ਆਪਣਾ ਘਰ ਕਲੀਨ ਨਹੀਂ ਹੁੰਦਾ ਉਹਨਾਂ ਤੱਕ ਆਪਾਂ ਨੂੰ ਸੰਤੁਸ਼ਟੀ ਜਿਹੀ ਨਹੀਂ ਆਉਂਦੀ ਵੀ ਹੈ ਨਾ। ਆਪਣਾ ਘਰ ਜੇ ਕਲੀਨ ਹੋਊਗਾ ਤੇ ਫਿਰ ਹੈ ਨਾ ਆਪਣੇ ਘਰ ਦੇ ਵਿੱਚ ਆਪਣਾ ਮਨ ਲੱਗਿਆ ਰਹਿੰਦਾ, ਪੋਜ਼ੀਟਿਵ ਵਾਈਬਸ ਆਉਂਦੀਆਂ ਨੇ। ਤੇ ਇਹ ਕਰਕੇ ਮੈਨੂੰ ਤਾਂ ਕਲੀਨਿੰਗ ਕਰਨੀ ਬਹੁਤ ਜ਼ਿਆਦਾ ਵਧੀਆ ਲੱਗਦੀ। ਕਈ ਲੇਡੀਜ਼ ਹੁੰਦੀਆਂ ਨੇ ਜਿਨ੍ਹਾਂ ਨੂੰ ਕਲੀਨਿੰਗ ਤੋਂ ਵੀ ਇਹ ਹੁੰਦਾ ਵੀ ਹੈ ਨਾ ਨਹੀਂ ਛੱਡੋ ਫਿਰ ਕਰ ਲਾਂਗੇ, ਫਿਰ ਕਰ ਲਾਂਗੇ, ਫਿਰ ਉਹਦੇ ਨਾਲ ਦੇਖੋ ਜ਼ਿਆਦਾ ਕੂੜਾ ਹੋ ਜਾਂਦਾ, ਫਿਰ ਇਹ ਚੀਜ਼ ਵਧੀਆ ਨਹੀਂ ਲੱਗਦੀ। ਜਦੋਂ ਕੋਈ ਭੈਣ ਭਾਈ ਅੱਜ ਫਿਰ ਇੱਕੋ ਲਖਤ ਨਾ ਆਪਾਂ ਸਫਾਈ ਕਰਦੇ, ਉਹ ਚੀਜ਼ ਚੰਗੀ ਜਿਹੀ ਨਹੀਂ ਲੱਗਦੀ। ਤੇ ਮੇਰੀ ਇਹੀ ਆਦਤ ਮੈਨੂੰ ਵਧੀਆ ਲੱਗਦੀ ਆ। ਦੇਖੋ ਨਾਲ ਦੀ ਨਾਲ ਆਪਾਂ ਸਫਾਈ ਕਰਦੇ ਰਹਿੰਦੇ ਹਾਂ, ਫਿਰ ਜ਼ਿਆਦਾ ਕੂੜਾ ਨਹੀਂ ਇਕੱਠਾ ਹੁੰਦਾ। ਮੈਨੂੰ ਤਾਂ ਆਦਤ ਹੈ ਵੀ ਮੈਂ ਸੋਫੇ ਅੱਗੇ ਪਿੱਛੇ ਕਰਕੇ ਜਿਹੜਾ ਝਾੜੂ ਕੱਢਦੀ ਰਹਿੰਦੀ ਹਾਂ। ਹਾਂਜੀ ਫੈਮਿਲੀ, ਮੰਮੀ ਵਾਲੇ ਰੂਮ ਦੇ ਵਿੱਚ ਕੂੜਾ ਘੱਟ ਇਸ ਕਰਕੇ ਹੁੰਦਾ ਕਿਉਂਕਿ ਮੰਮੀ ਹੋਣੀ ਬਾਹਰ ਸੌਂਦੇ ਨੇ ਨਾ ਕੂਲਰ ਨੀਚੇ, ਤੇ ਫਿਰ ਇਸ ਕਰਕੇ ਕੂੜਾ ਉੱਧਰ ਘੱਟ ਹੀ ਸੀਗਾ। ਤੇ ਹੁਣ ਆ ਗਈ ਸੀ ਮੈਂ ਲਿਵਿੰਗ ਰੂਮ ਦੇ ਵਿੱਚ।
ਤੇ ਹੁਣ ਮੈਂ ਲੱਗੀ ਸੀ ਇੱਧਰ ਖੇਸੀਆਂ ਦੀ ਕੰਬਲ ਦੀ ਤਹਿ ਲਗਾਉਣ, ਕਿਉਂਕਿ ਹੁਣ ਮੈਂ ਕੰਬਲ ਲੈਣ ਲੱਗੀ, ਕਿਉਂਕਿ ਰਾਤ ਨੂੰ ਅਸੀਂ ਏਸੀ ਬਹੁਤ ਘੱਟ ਲਗਾਉਂਦੇ ਹਾਂ। ਏਸੀ ਲਾ ਕੇ ਇੱਕ ਵਾਰੀ ਅਸੀਂ ਰੂਮ ਠੰਡਾ ਕਰਦੇ ਹਾਂ, ਕਿਉਂਕਿ ਦੇਖੋ ਆਪਾਂ ਨੂੰ ਇੰਨਾ ਵੀ ਏਸੀ ਦੇ ਵਿੱਚ ਨਹੀਂ ਰਹਿਣਾ ਚਾਹੀਦਾ, ਕਿਉਂਕਿ ਆਪਾਂ ਅਗਰ ਕਿਤੇ ਬਾਹਰ ਚਲੇ ਜਾਂਦੇ ਹਾਂ, ਆਪਾਂ ਨੂੰ ਏਸੀ ਨਾ ਅਵੇਲੇਬਲ ਹੋਵੇ ਹੈ ਨਾ, ਫਿਰ ਉਹ ਟਾਈਮ ਔਖਾ ਹੋ ਜਾਂਦਾ। ਆਪਾਂ ਨੂੰ ਏਸੀ ਦੀ ਆਦਤ ਜ਼ਿਆਦਾ ਨਹੀਂ ਪਾਉਣੀ ਚਾਹੀਦੀ। ਇਹਦੇ ਨਾਲ ਦੇਖੋ ਸਵੇਰੇ ਉੱਠਣ ਨਹੀਂ ਸਵੇਰੇ ਉੱਠਣ ਨੂੰ ਜੀਅ ਵੀ ਨਹੀਂ ਕਰਦਾ ਜਦੋਂ ਆਪਾਂ ਸਾਰੀ ਰਾਤ ਏਸੀ ਦੇ ਵਿੱਚ ਸੌਂਦੇ ਹਾਂ। ਅਤੇ ਇੱਕ ਦਿਨ ਮੈਂ ਕੂਲਰ ਦੇ ਨੀਚੇ ਸੋਈ ਤਾਂ ਮੇਰੀ ਨੀਂਦ ਵੀ ਪੂਰੀ ਹੋ ਗਈ ਸੀਗੀ ਵਧੀਆ ਤਰੀਕੇ ਨਾਲ। ਆਪਾਂ ਨੂੰ ਜ਼ਿਆਦਾਤਰ ਏਸੀਆਂ ਨੇ ਥੋੜ੍ਹਾ ਜਿਹਾ ਉਹ ਕਰ ਦਿੱਤਾ, ਦੇਖੋ ਉਹਨੂੰ ਕੋਮਲ ਬਣਾ ਦਿੱਤਾ, ਅਤੇ ਇਸ ਕਰਕੇ ਹੁਣ ਮੈਂ ਏਸੀ ਦੀ ਜਿਹੜੀ ਆਦਤ ਹੈ ਬਹੁਤ ਘਟਾ ਦਿੱਤੀ ਹੈ। ਅਤੇ ਹਾਂਜੀ ਗਾਇਜ਼, ਹੁਣ ਮੈਂ ਲੱਗੀ ਸੀ ਬੈੱਡ ਸ਼ੀਟ ਵਿਛਾਉਣ। ਹਾਂਜੀ ਗਾਇਜ਼, ਪਿੱਲੋ ਦੇ ਕਵਰ ਵੀ ਮੈਂ ਚੜ੍ਹਾ ਕੇ ਰੱਖ ਦਿੱਤੇ ਸੀਗੇ। ਅਤੇ ਹੁਣ ਮੈਂ ਲੱਗੀ ਸੀ ਜੋ ਡਰੋਰ ਦੀ ਸਾਫ਼ ਸਫਾਈ ਕਰਨ, ਕਿਉਂਕਿ ਇੱਥੇ ਵੀ ਕਾਫੀ ਜ਼ਿਆਦਾ ਦਵਾਈਆਂ ਵਗੈਰਾ ਜਿਵੇਂ ਹੁੰਦੀਆਂ ਨੇ ਹੈ ਨਾ, ਰੱਖ ਦਿੰਦੀ ਹਾਂ ਮੈਂ ਕਈ ਵਾਰ ਡਰੋਰ ਦੇ ਵਿੱਚ, ਅਤੇ ਉਹ ਵੀ ਨਿਕਲ ਚੁੱਕੀਆਂ ਸੀਗੀਆਂ। ਕਾਫੀ ਜ਼ਿਆਦਾ ਮਤਲਬ ਡਸਟਿੰਗ ਵੀ ਹੋ ਰਹੀ ਸੀਗੀ। ਫਿਰ ਜਿਹੜਾ ਫਾਲਤੂ ਫਾਲਤੂ ਸਮਾਨ ਸੀ ਉਹ ਮੈਂ ਕੱਢ ਕੇ ਰੱਖ ਦਿੱਤਾ ਸੀ ਬਾਹਰ। ਅਤੇ ਹੁਣ ਗਾਇਜ਼ ਲਗਾਉਣ ਲੱਗੀ ਹਾਂ ਮੈਂ ਇਸ ਰੂਮ ਦੇ ਵਿੱਚ ਝਾੜੂ, ਅਤੇ ਅੱਜ ਤਾਂ ਕਾਫੀ ਜ਼ਿਆਦਾ ਜਿਹੜੀ ਕਲੀਨਿੰਗ ਕਰਨ ਵਾਲੀ ਪਈ ਹੈ, ਕਿਉਂਕਿ ਹੁਣ ਕਾਫੀ ਦਿਨ ਹੋ ਗਏ ਪ੍ਰੋਪਰ ਕਲੀਨਿੰਗ ਨਹੀਂ ਹੋਈ ਮੇਰੇ ਤੋਂ। ਅਤੇ ਹੋਰ ਸੁਣਾਓ ਗਾਇਜ਼, ਕਿਵੇਂ ਹੋ? ਅਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਅਤੇ ਇਹਦੇ ਨਾਲ ਮੈਨੂੰ ਹੌਸਲਾ ਮਿਲ ਜਾਂਦਾ। ਅਤੇ ਹਾਂਜੀ ਗਾਇਜ਼, ਇਸ ਤੋਂ ਬਾਅਦ ਆ ਗਈ ਸੀ ਮੈਂ ਇੱਧਰ ਸੋਫਿਆਂ ਵਾਲੀ ਸਾਈਡ। ਸੋਫਿਆਂ 'ਤੇ ਵੀ ਕਾਫੀ ਜ਼ਿਆਦਾ ਡਸਟ ਹੋ ਰਹੀ ਸੀਗੀ। ਵੈਸੇ ਤਾਂ ਕੱਪੜੇ ਜਿਹੜੇ ਆਪਾਂ ਸਾਲ ਦੇ ਵਿੱਚ ਦੋ ਤਿੰਨ ਵਾਰ ਵਾਸ਼ ਕਰ ਦਿੰਦੇ ਹਾਂ ਸੋਫਿਆਂ ਦੇ, ਪਰ ਫੇਰ ਵੀ ਚਲੋ ਹੈ ਨਾ ਕਿਤੇ ਨਾ ਕਿਤੇ ਡਸਟ ਹੈ ਜਿਹੜੀ ਆ ਜਾਂਦੀ ਆ। ਚਾਹੇ ਕਿੰਨੇ ਵੀ ਆਪਾਂ ਪਰਦੇ ਲਗਾ ਲਈਏ, ਚਾਹੇ ਕਿੰਨੇ ਵੀ ਆਪਾਂ ਗੇਟ ਬੰਦ ਕਰ ਲਈਏ ਨਾ, ਫਿਰ ਵੀ ਜਿਹੜੀ ਡਸਟ ਉਹ ਤਾਂ ਆਉਂਦੀ ਹੀ ਰਹਿੰਦੀ ਹੈ। ਇਸ ਕਰਕੇ ਮੇਰੀ ਆਦਤ ਆ ਵੀ ਸਫਾਈ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਲੱਗਦਾ ਮੈਨੂੰ, ਵਧੀਆ ਲੱਗਦਾ। ਅਤੇ ਇੱਧਰ ਵੀਰ ਵੀ ਲੱਗੀ ਪਈ ਸੀਗੀ ਪੰਗੇ ਲੈਣ ਮੇਰੇ ਨਾਲ, ਕਿਉਂਕਿ ਮੈਂ ਗੱਦੇ ਸਾਫ਼ ਕਰਕੇ ਰੱਖੀ ਜਾਂਦੀ ਸੀਗੀ ਸੋਫਿਆਂ ਦੇ, ਅਤੇ ਵੀਰ ਚੱਕ ਚੱਕ ਥੱਲੇ ਸੁੱਟ ਦਿੰਦੀ ਸੀ, ਕਦੇ ਕਿ ਪਿੱਲੂ ਸੁੱਟ ਦਿੰਦੀ ਸੀਗੀ। ਹਾਂਜੀ ਗਾਇਜ਼, ਬਰਾਂਡੇ ਦੇ ਵਿੱਚ ਵੀ ਮੈਂ ਕੂੜਾ ਜਿਹੜਾ ਕੱਢ ਲਿਆ ਸੀਗਾ, ਅਤੇ ਇਸ ਤੋਂ ਬਾਅਦ ਆਪਾਂ ਰਸੋਈ ਦੀ ਵੀ ਸਾਫ਼ ਸਫਾਈ ਕਰ ਦਾਂਗੇ ਨਾਲ ਦੀ ਨਾਲ। ਫੈਮਿਲੀ, ਕਿਚਨ ਕਲੀਨਿੰਗ ਤੋਂ ਬਾਅਦ ਹੁਣ ਆ ਗਈ ਸੀ ਮੈਂ ਇੱਧਰ ਵਾਲੀ ਸਾਈਡ, ਚੁੱਲ੍ਹੇ ਵਾਲੀ ਸਾਈਡ, ਅਤੇ ਇੱਧਰ ਇੱਕ ਚੱਕੀ ਲੱਗ ਰਹੀ ਸੀ, ਉਹਦੇ ਕਰਕੇ ਫਿਰ ਕਾਫੀ ਜ਼ਿਆਦਾ ਜਿਹੜਾ ਆਟਾ ਵਗੈਰਾ ਖਿੰਡ ਰਿਹਾ ਸੀਗਾ। ਅਤੇ ਫਿਰ ਮੈਂ ਪੌੜੀਆਂ ਵੀ ਜਿਹੜੀਆਂ ਨਾਲ ਦੀ ਨਾਲ ਸਾਫ਼ ਕਰ ਲਈ ਸੀਗੀ। ਅਤੇ ਹੁਣ ਜਿਹੜਾ ਇਹ ਕੂੜਾ ਮੈਂ ਇਕੱਠਾ ਕਰਕੇ ਇੱਕ ਸਾਈਡ 'ਤੇ ਲਗਾ ਦਾਂਗੀ। ਬਾਅਦ ਦੇ ਵਿੱਚ ਜਦੋਂ ਸ਼ਾਮ ਨੂੰ ਮੰਮੀ ਕੂੜਾ ਸੁੱਟਣ ਜਾਣਗੇ, ਇਹ ਕੂੜਾ ਵੀ ਨਾਲ ਦੀ ਨਾਲ ਲੈ ਜਾਣਗੇ। ਅੱਜ ਮੰਮੀ ਨੇ ਪਹਿਲਾਂ ਚੁੱਲ੍ਹੇ 'ਤੇ ਨਾ ਰੋਟੀ ਵਗੈਰਾ ਅਤੇ ਸਬਜ਼ੀ ਵਗੈਰਾ ਬਣਾਈ ਸੀਗੀ, ਤਾਂ ਕਰਕੇ ਇੱਥੇ ਕਾਫੀ ਜ਼ਿਆਦਾ ਥੋੜ੍ਹੀ ਬਹੁਤੀ ਡਸਟਿੰਗ ਹੋ ਰਹੀ ਹੈ। ਵੀਰ ਨਾ ਮੁੱਠੀਆਂ ਭਰ ਭਰ ਆਟਾ ਲੈ ਜਾਂਦੀ ਹੈ, ਫਿਰ ਉਹ ਇੱਧਰ ਉੱਧਰ ਖਿੰਡਾ ਆਉਂਦੀ ਹੈ, ਅਤੇ ਤਾਂ ਕਰਕੇ ਕਾਫੀ ਜ਼ਿਆਦਾ ਜਿਹੜਾ ਇੱਧਰ ਆਟਾ ਵਗੈਰਾ ਖਿੰਡ ਰਿਹਾ ਸੀਗਾ। ਅਤੇ ਹਾਂਜੀ ਗਾਇਜ਼, ਹੁਣ ਵੀਰ ਲੱਗੀ ਪਈ ਸੀ ਇੱਧਰ ਮੰਮੀ ਦੀ ਹੈਲਪ ਕਰਨ, ਯਾਨੀ ਕਿ ਮੰਮੀ ਦਾ ਕੰਮ ਵਧਾਉਣ। ਅਤੇ ਵੀਰ ਲੱਗੀ ਪਈ ਸੀਗੀ ਇੱਧਰ ਭਾਂਡੇ ਵਾ ਭਾਂਡੇ ਵਾਸ਼ ਕਰਨ ਲੱਗੀ ਪਈ ਸੀਗੀ। ਅਤੇ ਮੰਮੀ ਕਹਿੰਦੀ ਮੇਰੀ ਵੀਡੀਓ ਬਣਾਓ, ਮੇਰੀ ਵੀਡੀਓ ਬਣਾਓ। ਮੈਂ ਚਲੋ ਬੇਟੇ ਬਣਾ ਦਿੰਦੇ ਹਾਂ ਤੁਹਾਡੀ ਵੀਡੀਓ। ਅਤੇ ਭਾਂਡੇ ਵਾਸ਼ ਕਰਨ ਲੱਗ ਰਹੀ ਸੀਗੀ ਉਹ।
ਫੈਮਿਲੀ, ਹੁਣ ਆ ਗਈ ਸੀ ਮੈਂ ਲਿਵਿੰਗ ਰੂਮ ਦੇ ਵਿੱਚ ਤੇ ਇੱਧਰ ਮੈਂ ਮਿਰਰ ਸਾਫ਼ ਕਰਨਾ ਸੀ। ਮਿਰਰ ਕਾਫੀ ਗੰਦਾ ਹੋਇਆ ਪਿਆ ਸੀਗਾ, ਕਿਉਂਕਿ ਵੀਰ ਜਦੋਂ ਚੋਕਲੇਟ ਵਗੈਰਾ ਖਾਂਦੀ ਹੈ ਤਾਂ ਉਹ ਮਿਰਰ 'ਤੇ ਲਗਾ ਦਿੰਦੀ ਹੈ ਕੋਈ ਨਾ ਕੋਈ ਚੀਜ਼ ਜਾ ਕੇ। ਅਤੇ ਕੱਲ੍ਹ ਸ਼ਾਮ ਉਹਨੇ ਲਿਪਸਟਿਕ ਵੀ ਲਗਾਈ ਹੋਈ ਸੀਗੀ ਅਤੇ ਫਿਰ ਉਹਨੇ ਜਿਹੜੀ ਮਿਰਰ 'ਤੇ ਲਗਾ ਦਿੱਤੀ ਸੀ। ਫਿਰ ਮੈਂ ਸੋਚਿਆ ਵੀ ਚਲੋ ਮਿਰਰ ਵੀ ਨਾਲ ਦੀ ਨਾਲ ਕਲੀਨ ਕਰ ਦਿੰਦੇ ਹਾਂ। ਫਿਰ ਉਸ ਤੋਂ ਬਾਅਦ ਜਿਹੜਾ ਟੇਬਲ ਪਿਆ ਸੀ ਰੂਮ ਦੇ ਵਿੱਚ, ਸੋਫਿਆਂ ਵਾਲਾ ਟੇਬਲ, ਉਹਨੂੰ ਵੀ ਆਪਾਂ ਨਾਲ ਦੀ ਨਾਲ ਕਲੀਨ ਕਰ ਦਿੱਤਾ ਸੀ। ਅਤੇ ਹਾਂਜੀ ਗਾਇਜ਼, ਅੱਜ ਮੈਂ ਕਾਫੀ ਦਿਨਾਂ ਬਾਅਦ ਜਿਹੜੇ ਬੈੱਡ ਹੈੱਡ ਦੀ ਸਾਫ਼ ਸਫਾਈ ਕਰ ਰਹੀ ਹਾਂ। ਇੱਥੇ ਵੀ ਕਾਫੀ ਜ਼ਿਆਦਾ ਜਿਹੜੇ ਵੀਰ ਨੇ ਪੈਨ ਵਗੈਰਾ ਲਗਾ ਰੱਖੇ ਨੇ ਅਤੇ ਇਹ ਆਪਾਂ ਨੇਲ ਰਿਮੂਵਰ ਨਾਲ ਸਾਫ਼ ਕਰ ਦਾਂਗੇ। ਅਤੇ ਹਾਂਜੀ ਗਾਇਜ਼, ਹੁਣ ਆ ਗਈ ਪੋਚੇ ਦੀ ਵਾਰੀ, ਹੁਣ ਲਗਾਉਣਾ ਆਪਾਂ ਪੋਚਾ ਸਾਰੇ ਰੂਮ ਦੇ ਵਿੱਚ। ਗਾਇਜ਼, ਇੱਕ ਰੂਮ ਦੀ ਪ੍ਰੋਪਰ ਕਲੀਨਿੰਗ ਹੈ ਜਿਹੜੀ ਆਪਾਂ ਕਰ ਲਈ ਸੀਗੀ ਤੇ ਹੁਣ ਆ ਗਈ ਸੀ ਮੈਂ ਮੇਰੀ ਮੰਮੀ ਵਾਲੇ ਰੂਮ ਦੇ ਵਿੱਚ ਤੇ ਇੱਥੇ ਨਾ ਕਾਫੀ ਬੈੱਡ ਹੈੱਡ ਤੇ ਕਾਫੀ ਜ਼ਿਆਦਾ ਡਸਟ ਪੈ ਰਹੀ ਸੀ। ਫਿਰ ਮੈਂ ਸੋਚਿਆ ਵੀ ਚਲੋ ਬੈੱਡ ਹੈੱਡ ਦੀ ਵੀ ਨਾਲ ਦੀ ਨਾਲ ਕਲੀਨਿੰਗ ਕਰ ਦਿੰਦੇ ਹਾਂ। ਤੇ ਇੱਕ ਇਹ ਰੂਮ ਦਾ ਦੇ ਵਿੱਚ ਜਿਹੜਾ ਸ਼ੋਕੇਸ ਉਹ 'ਤੇ ਵੀ ਕਾਫੀ ਜ਼ਿਆਦਾ ਡਸਟ ਹੋ ਰਹੀ ਸੀ, ਉਹ ਆਪਾਂ ਕੱਲ੍ਹ ਨੂੰ ਸਾਫ਼ ਕਰ ਦਾਂਗੇ। ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਅੱਜ, ਕਿਉਂਕਿ ਮੈਂ ਅੱਜ ਥੋੜ੍ਹਾ ਜਿਹਾ ਬਾਜ਼ਾਰ ਜਾ ਕੇ ਆਉਣਾ ਸੀਗਾ, ਮੈਨੂੰ ਕੰਮ ਸੀਗਾ। ਤੇ ਹਾਂਜੀ ਗਾਇਜ਼, ਬਰਾਂਡੇ ਦੇ ਵਿੱਚ ਪੋਚਾ ਲਗਾਉਣ ਤੋਂ ਬਾਅਦ ਹੁਣ ਆ ਗਈ ਸੀ ਮੈਂ ਕਿਚਨ ਦੇ ਵਿੱਚ ਤੇ ਕਿਚਨ ਦੇ ਵਿੱਚ ਜਿਹੜੀ ਆਪਾਂ ਸੈਲਫ ਹੈ ਉਹਨੂੰ ਆਪਾਂ ਕਲੀਨ ਕਰ ਦਿੰਦੇ ਹਾਂ ਨਾਲ ਦੀ ਨਾਲ। ਇਹਤੇ ਵੀ ਕਾਫੀ ਜ਼ਿਆਦਾ ਜਿਹੜੀ ਡਸਟ ਹੈ ਜਿਹੜੀ ਉਹ ਹੋ ਰਹੀ ਸੀਗੀ ਤੇ ਕਾਫੀ ਜ਼ਿਆਦਾ ਜਿਹੜਾ ਸਬਜ਼ੀ ਵਗੈਰਾ ਤਾਂ ਥੋੜ੍ਹਾ ਬਹੁਤਾ ਡੁੱਲ ਜਾਂਦਾ ਨਾ, ਉਹ ਚੀਜ਼ ਹੋ ਰਹੀ ਸੀਗੀ, ਤਾਂ ਕਰਕੇ ਜਿਹੜੀ ਮੈਂ ਕਿਚਨ ਕਲੀਨਿੰਗ ਕਰ ਆਈ ਸੀ। ਤੇ ਹਾਂਜੀ ਗਾਇਜ਼, ਮਸ਼ੀਨ ਨੇ ਜਿਹੜੇ ਸਾਰੇ ਕੱਪੜੇ ਵਾਸ਼ ਕਰ ਦਿੱਤੇ ਸੀਗੇ ਤੇ ਹੁਣ ਮੈਂ ਆ ਗਈ ਸੀ ਛੱਤ ਤੇ ਸੁੱਕਣੇ ਪਾਉਣ ਦੇ ਲਈ, ਕੱਪੜਿਆਂ ਨੂੰ ਸੁੱਕਣੇ ਪਾਉਣ ਦੇ ਲਈ। ਤੇ ਕਾਫੀ ਜ਼ਿਆਦਾ ਅੱਜ ਜਿਹੜੇ ਕੱਪੜੇ ਹੋ ਗਏ ਸੀ। ਹੁਣ ਵੈਸੇ ਮੈਂ ਪਹਿਲਾਂ ਮੈਂ ਕੱਪੜੇ ਡੇਲੀ ਦੀ ਡੇਲੀ ਵਾਸ਼ ਕਰਿਆ ਕਰਦੀ ਸੀ, ਹੁਣ ਮੈਂ ਆਦਤ ਬਣਾ ਚੁੱਕੀ ਹਾਂ, ਹੁਣ ਮੈਂ ਦੋ ਦਿਨਾਂ ਬਾਅਦ ਹੀ ਮਸ਼ੀਨ ਲਗਾਉਣੀ ਹੈ। ਦੇਖੋ ਗਾਇਜ਼, ਰੋਟੀ ਵਗੈਰਾ ਖਾ ਕੇ ਤੇ ਵੀਰ ਨੂੰ ਨਵਾ ਕੇ ਤਿਆਰ ਹੋ ਗਈ ਸੀ ਮੈਂ ਇੱਥੇ। ਤੇ ਅੱਜ ਮੈਂ ਪਾਇਆ ਵਾਈਟ ਕਲਰ ਦਾ ਸੂਟ, ਇਹ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਸੀਗਾ। ਹਾਂਜੀ ਗਾਇਜ਼, ਹੁਣ ਜਾਂਦੇ ਆਪਾਂ ਬਾਜ਼ਾਰ ਤੇ ਬਾਜ਼ਾਰ ਤੋਂ ਥੋੜ੍ਹਾ ਜਿਹਾ ਸਮਾਨ ਲੈਣਾ ਸੀ। ਹਾਂਜੀ ਗਾਇਜ਼, ਹੁਣ ਆਪਾਂ ਖਾਂਦੇ ਹਾਂ ਜੀ ਭਰਵੇਂ ਗੋਲ ਗੱਪੇ ਤੇ ਮੈਨੂੰ ਬੜੇ ਜ਼ਿਆਦਾ ਵਧੀਆ ਲੱਗਦੇ ਨੇ। ਹਾਂਜੀ ਗਾਇਜ਼, ਅੱਜ ਦੇ ਵਲੌਗ the and ਇੱਥੇ ਕਰਦੇ ਹਾਂ, ਮਿਲਦੇ ਹਾਂ ਹੋਰ ਵਲੌਗ ਦੇ ਨਾਲ, ਉਦੋਂ ਤੱਕ ਬਾਏ ਬਾਏ ਗਾਇਜ਼।